ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਤੇ Ash The Life Blogger ਤੇ ਸਵਾਗਤ ਆ। ਅੱਜ ਸਭ ਤੋਂ ਅਨੋਖੀ ਵੀਡੀਓ ਤੁਹਾਡੇ ਲਈ ਲੈ ਕੇ ਹੋਏ ਹਾਂ ਹਾਜ਼ਰ। ਇਸ ਵੀਡੀਓ ਦੇ ਵਿੱਚ ਇਸ ਪਿੰਡ ਵਿੱਚ ਦੇਖਣ ਨੂੰ ਮਿਲੀ ਏਕਤਾ ਦੀ ਮਿਸਾਲ। ਇਹ ਵੀਡੀਓ ਪੰਜਾਬ ਦੇ ਪਿੰਡ ਅਕਲੀਆ ਮੌਜੂਦ ਦੀ ਹੈ। ਇਸ ਪਿੰਡ ਦੇ ਵਿੱਚ ਰਹਿਣ ਵਾਲੇ ਵਾਸੀ ਰਮਨਦੀਪ ਸਿੰਘ ਦੀ ਪਤਨੀ, ਜੋ ਕਿ ਕੁਝ ਦਿਨਾਂ ਤੋਂ ਹਸਪੀਟਲ ਦੇ ਵਿੱਚ ਦਾਖਲ ਸੀ, ਤਾਂ ਕਿ ਉਸ ਦੀ ਪਤਨੀ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਉਸ ਦੀ ਡੈਥ ਹੋ ਗਈ, ਤਾਂ ਕਿ ਉਹ ਇੱਕ ਤਾਂ ਪਹਿਲਾਂ ਹੀ ਟੁੱਟ ਚੁੱਕਿਆ ਸੀ ਅਤੇ ਫਿਰ ਬੱਚਾ ਛੋਟਾ ਸੰਭਾਲਣ ਦੇ ਲਈ ਉਹ ਆਪਣੇ ਘਰ ਹੀ ਰਹਿੰਦਾ ਸੀ ਅਤੇ ਉਹ ਆਪਣੀ ਖੇਤੀ ਦੀ ਦੇਖਭਾਲ ਨਾ ਕਰ ਸਕਿਆ। ਤਾਂ ਇਸ ਦੁੱਖ ਦਿਹਾੜੇ ਦੇ ਟਾਈਮ ਦੇ ਵਿੱਚ ਪਿੰਡ ਵਾਲਿਆਂ ਨੇ ਉਸ ਦਾ ਦਿੱਤਾ ਸਾਥ। ਪਿੰਡ ਵਾਲਿਆਂ ਨੇ ਸਾਰਿਆਂ ਨੇ ਰਲ ਕੇ ਦੇਖੋ ਉਸ ਦੀ ਖੇਤੀ ਦੀ ਕੀਤੀ ਦਿੱਤਾ ਧਿਆਨ ਅਤੇ ਖੇਤੀ ਕਰਕੇ ਆਪਣਾ ਜੋ ਵੀ ਸੀ ਸਾਰੇ ਪਿੰਡ ਵਾਲਿਆਂ ਨੇ ਲੰਗਰ ਉੱਥੇ ਹੀ ਕੀਤਾ ਖੇਤ ਦੇ ਵਿੱਚ ਤਿਆਰ। ਇੱਥੋਂ ਇੱਕ ਜਿਹੜੀ ਆ ਏਕਤਾ ਦੀ ਮਿਸਾਲ ਪੈਦਾ ਹੁੰਦੀ ਆ ਅਤੇ ਜਿਹੜੇ ਆਪਣੇ ਹੈ ਨਾ ਆਸ ਗੁਆਂਢ ਦੇ ਲੋਕ ਹੁੰਦੇ ਆ, ਆਪਣੇ ਪਿੰਡ ਵਾਲੇ ਹੁੰਦੇ ਆ, ਉਹੀ ਆਪਣੇ ਸਾਥੀ ਹੁੰਦੇ ਆ। ਸੱਚਮੇ ਵੀ ਜਿਹੜੇ ਪਹਿਲਾਂ ਲੋਕ ਸੀ ਉਹ ਇੱਕ ਦੂਜੇ ਦੀ ਕਿਵੇਂ ਮਦਦ ਕਰਦੇ ਸੀ, ਇਸ ਪਿੰਡ ਵਾਲਿਆਂ ਨੇ ਉਸ ਚੀਜ਼ ਦੀ ਮਿਸਾਲ ਕਾਇਮ ਕਰ ਦਿੱਤੀ ਅਤੇ ਔਖੇ ਟਾਈਮ ਦੇ ਵਿੱਚ ਉਸ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋਏ ਹੈ ਨਾ। ਅਤੇ ਇਹ ਬਹੁਤ ਹੀ ਵਧੀਆ ਅਤੇ ਸਾਨੂੰ ਵੀ ਸਾਰਿਆਂ ਨੂੰ ਹੈ ਨਾ ਦੁੱਖ ਦੇ ਟਾਈਮ ਹਰ ਇੱਕ ਦੇ ਕੰਮ ਆਉਣਾ ਚਾਹੀਦਾ ਅਤੇ ਬਹੁਤ ਹੀ ਵਧੀਆ ਲੱਗਿਆ ਅਤੇ ਇਹਨਾਂ ਦੀ ਏਕਤਾ ਦੇਖ ਕੇ ਹੈ ਨਾ। ਅਤੇ ਉਸ ਨੂੰ ਜੋ ਦੁੱਖ ਦੇ ਇੱਕ ਦਾ ਦੁੱਖ ਸੀ ਹੈ ਨਾ, ਮਤਲਬ ਚਲੋ ਉਹਨਾਂ ਦੀ ਪਤਨੀ ਜੋ ਗੁਜ਼ਰ ਗਏ ਹੈ ਨਾ, ਉਹਦਾ ਵੀ ਦੁੱਖ ਸੀਗਾ ਅਤੇ ਉਹ ਬੱਚੇ ਨੂੰ ਸੰਭਾਲਦੇ ਹੈ ਨਾ, ਅਤੇ ਜਿਹੜੀ ਖੇਤੀ ਦਾ ਉਹਨਾਂ ਦਾ ਨੁਕਸਾਨ ਹੋਣਾ ਸੀ ਉਹ ਅਲੱਗ ਹੋਣਾ ਸੀ। ਸੱਚ ਕਹਿੰਦੇ ਵੀ ਪਰਮਾਤਮਾ ਹੈ ਹੈ ਨਾ, ਪਰਮਾਤਮਾ ਦੁਨੀਆ ਦੇ ਵਿੱਚ ਵੱਸਦਾ ਵਾਕਈ, ਪਰ ਅੱਜ ਕੱਲ੍ਹ ਇਹ ਚੀਜ਼ ਬਹੁਤ ਹੀ ਘੱਟ ਮਿਲਦੀ ਹੈ ਦੇਖਣ ਨੂੰ ਅਤੇ ਬਹੁਤ ਹੀ ਖੁਸ਼ੀ ਮਿਲੀ ਇਹ ਸਭ ਨੂੰ ਇੱਦਾਂ ਹੈ ਨਾ ਦੇਖ ਕੇ। ਪਰਮਾਤਮਾ ਸਾਰਿਆਂ ਨੂੰ, ਪਿੰਡ ਵਾਲਿਆਂ ਨੂੰ ਤਰੱਕੀਆਂ ਬਖਸ਼ਣ ਹੈ ਨਾ ਅਤੇ ਖੁਸ਼ ਰੱਖਣ ਅਤੇ ਇੱਦਾਂ ਹੀ ਇੱਕ ਦੂਜੇ ਦਾ ਸਾਥ ਬਖਸ਼ਦੇ ਰਹਿਣ, ਇੱਕ ਦੂਜੇ ਦੇ ਨਾਲ ਖੜ੍ਹੇ ਰਹਿਣ। ਤੁਸੀਂ ਇਹ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ ਇਹ ਵੀਡੀਓ ਹੈ ਜਿਹੜੀ ਉਹ ਕਿਵੇਂ ਲੱਗੀ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਤੁਸੀਂ ਵੀ ਜੇ ਕੋਈ ਦੁੱਖ ਦੇ ਵਿੱਚ ਹੁੰਦਾ ਤਾਂ ਉਹਦਾ ਸਾਥ ਜ਼ਰੂਰ ਦਿਆ ਕਰੋ ਅਤੇ ਪਰਮਾਤਮਾ ਸਾਰਿਆਂ ਨੂੰ ਚੜ੍ਹਦੀਆਂ ਕਲਾਂ ਬਖਸ਼ਣ ਜਿਨ੍ਹਾਂ ਨੇ ਇਸ ਵੀਰ ਦਾ ਸਾਥ ਦਿੱਤਾ। ਅਤੇ ਫਿਰ ਮਿਲਦੇ ਹਾਂ ਐਵੇਂ ਦੀ ਇੱਕ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।